ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਆਪਾਂ ਆ ਗਏ ਸੀਗੇ ਆਪਣੇ ਪਿੰਡ, ਤੇ ਕੱਲ੍ਹ ਨੂੰ ਹੈਗਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੁਖਮਨੀ ਸਾਹਿਬ ਦਾ ਪਾਠ ਪਿਆ ਆਪਣੇ ਹੋ ਗਿਆ ਸਟਾਰਟ। ਨਾਲੇ ਕੜਾਹੀ ਚੜ੍ਹ ਗਈ ਹੈਗੀ ਹੈ, ਜੋ ਵੀ ਆਪਾਂ ਭਾਜੀ ਬਣਾਉਣੀ ਹੈਗੀ, ਕਿਹੜਾ ਡੱਬੇ ਕਾਰਡ ਜਿਹੜੇ ਵੰਡਣੇ ਹੈਗੇ ਉਹ ਤਿਆਰ ਕਰਵਾਉਣੀ ਹੈ। ਤੇ ਪਹਿਲਾਂ ਪਾਠ ਹੋ ਜਾਊਗਾ, ਅੱਜ ਸ਼ਾਮ ਨੂੰ ਆ ਜਾਊਗਾ ਸਾਰਾ ਟੈਂਟ ਦਾ ਸਮਾਨ ਵੀ, ਹਲਵਾਈ ਵੀ ਪਹੁੰਚੂਗਾ। ਤੇ ਬਾਕੀ ਰੰਗ ਵਾਲੇ ਵੀ ਚੱਲੀ ਜਾਂਦੇ, ਚੱਲ ਸੋ ਚੱਲ ਆ ਕੰਮ, ਕਿਉਂਕਿ ਦਿਨ ਥੋੜ੍ਹੇ ਸੀ, ਬੰਦੇ ਜ਼ਿਆਦਾ, ਚਲੋ ਵਧੀਆ ਬੰਦੇ ਮਿਲ ਗਏ ਆਪਾਂ ਨੂੰ ਤੇ ਕੰਮ ਖਿੱਚੀ ਆਉਂਦੇ ਹੈਗੇ ਆ। ਤੇ ਨਾਲ ਫਿਰ ਕੋਠੀ ਦੀ ਸਫਾਈ ਚੱਲੀ ਜਾਂਦੀ ਹੈ ਤੇ ਉਹ ਕਮਰਾ ਵੀ ਸਾਫ਼ ਕਰਨਾ ਸੁਖਮਨੀ ਸਾਹਿਬ ਜਿੱਥੇ ਕਰਾਉਣਾ ਹੈਗਾ ਆਪਾਂ, ਉਹ ਵੀ ਸਾਰੇ ਰਲ ਮਿਲ ਕੇ ਕਰੀ ਜਾਂਦੇ ਹੈਗੇ ਆ ਤਿਆਰੀ। ਤੇ ਮੈਨੂੰ ਆਪਣੇ ਘਰੇ ਆ ਕੇ ਬੜਾ ਜੀਅ ਲੱਗਦਾ ਹੈਗਾ, ਕਿਉਂਕਿ ਇੱਥੇ ਆਪਣੇ ਮੈਂ ਤੁਹਾਨੂੰ ਦਿਖਾਉਣਾ ਬੈਕ ਸਾਰੇ, ਦੇਖੋ ਗਰੀਨਰੀ ਕਿੰਨੀ ਹੈਗੀ ਆ ਆਪਣੇ, ਬਹੁਤ ਜ਼ਿਆਦਾ। ਹੁਣ ਤਾਂ ਦਰਖਤ ਕਿਰਾਂ ਛਾਂਗੇ ਹੈਗੇ, ਚੀਂ ਚੀਂ ਚਿੜੀਆਂ ਦੀ ਬੜੀ ਪਸੰਦ ਹੈਗੀ ਹੈ। ਤੇ ਇੱਥੇ ਆ ਕੇ ਸਕੂਨ ਹੀ ਵੱਖਰਾ ਆਉਂਦਾ ਹੈਗਾ, ਜਿੱਥੇ ਦਰਖਤ ਜ਼ਿਆਦਾ ਹੋਣ ਹੈ ਨਾ, ਨੇਚਰ ਕੁਦਰਤ ਹੈ ਉੱਥੇ, ਤੇ ਬੜਾ ਜੀਅ ਲੱਗਦਾ ਹੈਗਾ। ਤੇ ਬਾਕੀ ਹੁਣ ਵਿਆਹ ਦੀਆਂ ਰੌਣਕਾਂ ਚੱਲਣੀਆਂ ਨੇ, ਉਹ ਵੀ ਤੁਹਾਨੂੰ ਮੈਂ ਨਾਲ ਨਾਲ ਦਿਖਾਊਂਗਾ, ਤੇ ਬਾਕੀ ਜੋ ਚੱਲ ਰਿਹਾ ਹੈਗਾ ਉਹ ਵੀ ਤੁਹਾਨੂੰ ਦਿਖਾਊਂਗਾ। ਤੇ ਚਲੋ ਹੁਣ ਮੈਂ ਵੀ ਕੰਮ ਧੰਦਾ ਕਰਾ ਦਿਆਂ ਨਾਲ, ਸਾਰੇ ਲੱਗੇ ਪਏ ਆ। ਤੇ ਮੈਂ ਇੱਧਰ ਆਪਦੀ ਵਲੋਗਿੰਗ 'ਚ ਸ਼ੁਰੂ ਕਰੀ ਬੈਠਾ ਸੀਗਾ, ਤੇ ਹੁਣ ਮੈਂ ਕੰਮ ਕਰਾ ਦਿਆਂ ਨਾਲ ਨਾਲ ਤੁਹਾਨੂੰ ਵੀ ਦਿਖਾਊਂਗਾ। ਚਲੋ ਫਿਰ ਚੱਲਦੇ ਹਾਂ। ਆਹ ਦੇਖੋ, ਆਹ ਕਮਰੇ ਨੂੰ ਤਾਂ ਹੋ ਗਿਆ ਹੈਗਾ ਕਲਰ, ਇੱਕ ਹੀ ਕੋਟ ਜਿਹਾ ਜੇ ਮਾਰਿਆ ਇਹਨਾਂ ਨੇ, ਆਹ ਦੇਖੋ। ਤੇ ਅੱਗੇ ਵੀ ਸਾਰਾ ਚੱਲੀ ਜਾਂਦਾ ਹੈਗਾ, ਤੇ ਦੋ ਤਿੰਨ ਦਿਨ ਲਾਉਣਗੇ ਜੇ ਹੋਰ, ਕਾਫੀ ਟਾਈਮ ਲੱਗ ਜਾਂਦਾ। ਇੱਕ ਮੌਸਮ ਖਰਾਬ ਹੈ। ਚੁੱਲ੍ਹੇ ਨੂੰ ਭੋਰਾ ਲਾਉਣੀ ਹੈ। ਤੂੜੀ ਕਿੱਥੋਂ ਲੈ ਕੇ ਆਏਂਗੀ ਹੁਣ? ਤੇ ਆ ਵਧੀਆ ਤਾਂ ਹੈਗੀ ਇੰਨੀ, ਆਹ ਲਾ ਦੇ ਮੰਮੀ ਆਹ ਸਾਈਡ ਤੇ। ਅੱਛਾ, ਇਹ ਖੜਨੀ ਨਹੀਂ। ਠੀਕ ਹੈ, ਚੱਲ ਉਹ ਲੈ ਆ। ਆ ਬਾਥਰੂਮ ਵਾਲਾ ਪਾਸਾ ਵੀ ਰਹਿੰਦਾ ਹਨਾ। ਆ ਜਾ ਆ ਜਾ ਆ ਜਾ, ਇੱਥੇ ਆ ਜਾ। ਆਵੇ ਆਵੇ ਬਾਈ ਇੱਧਰ ਰੰਗ ਕਰੀ ਜਾਂਦਾ। ਆ ਜਾ ਇੱਥੇ ਆ ਜਾ, ਆ ਜਾ। ਕਿੱਥੇ ਚੱਲੇ ਸਾਹਿਬ ਦੱਸ, ਕਿੱਥੇ ਚੱਲੇ ਆ? ਕਿੱਥੇ ਜਾਣਾ? ਆ ਜਾ, ਤੇਰਾ ਸਕੂਟਰ ਕੱਢਦੇ ਆ, ਜਾ ਕਾਰ ਚੋਂ ਆ ਜਾ ਫਿਰ ਇੱਧਰ। ਤੇਰਾ ਖੜ ਜਾ, ਇੱਥੇ ਰੁਕ ਜਾ। ਸਕੂਟਰ ਸਕੂਟਰ ਆਵੇ ਖੈੜਾ ਤੇਰਾ ਹੈਂ, ਆਵੇ ਚਾਬੀ ਪਿੱਛੇ ਲੈ ਜਾ, ਜਾ ਅੱਗੇ ਲੈ ਜਾ। ਚੰਗੀ ਤਰ੍ਹਾਂ ਲਾ ਦੇ।
ਮਰਾ ਨਾ ਲਈ ਹੱਥ ਤੇ ਭਰਾਵਾ ਇਹਨੂੰ। ਪੱਟ ਦਿੰਦੀ ਹੈ ਇੱਕ ਵਾਰੀ, ਹਨਾ। ਹੋਰ ਜਾ ਲੈ ਕੇ ਆ ਵੀਰੇ ਨੂੰ ਸੱਦ ਕੇ। ਕਿੱਥੇ ਅੰਦਰ? ਕਿੱਥੇ? ਨਾਲ ਲਾ ਲਾ ਵੀਰੇ ਨੂੰ, ਲਾ ਲਾ। ਹੋ ਜਾਵਣਾ ਦੀਦੀ ਕੋਲ ਨਹੀਂ ਜਾਣਾ, ਉਹ ਵੀ ਰਿਤੂ ਦੀਦੀ ਫਿਰਦੀ। ਜਾਵਣਾ ਉਹ ਫਿਰਦੀ ਰਿਤੂ ਦੀਦੀ, ਉਹ ਜਾਣਾ। ਦੂਜਾ ਪਾਸਾ ਸਿੱਧਾ ਏ। ਹੋਰ ਹੈ ਨਹੀਂ? ਮੈਂ ਤਾਂ ਚਿੱਟੀਆਂ ਚਾਦਰਾਂ ਹੈ ਨਹੀਂ? ਚਿੱਟੀਆਂ ਦੇ ਦਿੰਦੀ ਫਿਰ। ਚਿੱਟੀਆਂ ਚਾਦਰਾਂ ਮੈਂ ਕਿਹਾ ਲੈ ਲੈਂਦੇ। ਸਹਿ ਵੀਰੇ ਨਾਲ ਖੇਡ। ਆਜ਼ਾਦ ਇਹ ਕਰੀ ਜਾਂਦਾ, ਉਹ ਆਜ਼ਾਦ ਆਈ ਕਰਦਾ, ਉਹ ਮੂਹਰੇ ਟਰਾਲੀ ਰੱਖੀ ਫਿਰਦਾ ਵੇਖੀ, ਸਕੀਮੀ ਬੰਦਾ। ਉਹਦਾ ਉਹ ਜਿਹੜਾ ਫੋਨ ਤੇ ਵੇ ਨਾ, ਉਹਦੇ ਨਾਲ ਉਹਦਾ ਠੀਕ ਹੈ ਟਰੈਕਟਰ, ਹੈ ਨਾ ਸਾਹਿਬ? ਇਹ ਹੈ ਹੈ ਸਾਹਿਬ, ਆਹ ਟਰੈਕਟਰ ਤੇ ਠੀਕ ਹੈ ਹਨਾ। ਟਰੈਕਟਰ ਦਾ ਸ਼ੌਕੀਨ ਹੈ ਤੂੰ ਤੇ ਹੁਣ ਤੈਨੂੰ ਪਾ ਦਿੰਨੇ ਆ। ਲੈ ਹੈਲੋ ਕਰਦੇ ਫਿਰ। ਦੱਸ ਕੀ ਕਰਦਾ?
ਹੈਲੋ।
ਆ ਵੇ ਆ ਜਾ
ਬਾਪੂ।
ਹੈ ਸਾਹਿਬ, ਟਰੈਕਟਰ ਚਲਾਉਣਾ ਪੂਰਾ ਖੁਸ਼ ਹੈ ਨਾ ਸਾਹਿਬ ਸਿੰਘ। ਮੈਂ ਫੋਟੋ ਖਿੱਚਦਾ ਤੇਰੀ, ਆ ਵੇ ਤੇਰੀ ਫੋਟੋ ਖਿੱਚਦਾ, ਆ ਜਾ ਫਿਰ। ਤੇਰੀ ਤੂੰ ਆ ਨਾ ਮੇਰੀ ਫੋਟੋ ਖਿੱਚਦੇ, ਫਿਰ ਡੈਡੂ ਫੋਟੋ ਖਿੱਚੀ ਜਾਂਦੇ ਆ ਪੁੱਤ ਤੇਰੀ। ਆਵੇ ਚੱਲ ਚਲਾ ਟਰੈਕਟਰ, ਮੈਂ ਫੋਟੋ ਖਿੱਚਦਾ ਤੇਰੀ। ਚਲਾਓ ਟਰੈਕਟਰ। ਓ ਵੇ ਹਟ ਹੈ, ਬਹਿ ਜਾ, ਖੜ ਜਾ, ਬੈਠ। ਆ ਗਿਆ। ਕੀ ਆ ਪੁੱਤ? ਪੁੱਤ ਕੰਮ ਧੰਦਾ ਸਾਰਾ ਚੱਲੀ ਜਾਂਦਾ ਏ, ਉਹ ਦੇਖਦਾ ਸੀਗਾ। ਹਾਂ ਦੱਸ ਕੀ ਕਰਨਾ, ਕੀ ਕਰਨਾ? ਲਓ ਜੀ, ਪੇਂਟ ਦਾ ਅਜੇ ਕੰਮ ਪਿਆ, ਦੋ ਕੁ ਦਿਨ ਲੱਗਣਗੇ ਦੋਸਤੋ। ਸਫਾਈ ਇੱਕ ਵਾਰਾਂ ਕਰਤੀ ਪਾਠ ਕਰਕੇ ਸੁਖਮਨੀ ਸਾਹਿਬ ਦਾ, ਵਿਹੜਾ ਵੀ ਧੋਤਾ ਤੇ ਅੰਦਰੋਂ ਸਫਾਈ ਹੋ ਗਈ ਸਾਰੀ। ਤੇ ਆ ਲੱਕੜਾਂ ਲੁੱਕੜਾਂ ਸਾਂਭ ਕੇ ਰੱਖਤੀਆਂ।
ਉਹ ਟੈਂਕੀਆਂ ਜੁੜੀ ਜਾਂਦੇ ਆ ਪਤੰਦਰਾ, ਬੰਦ ਨਹੀਂ ਕਰ।
ਉਹ ਕੋਈ ਨਹੀਂ ਬੰਦ ਕਰਦੇ ਆ, ਉੱਥੇ ਹੀ ਖੜੇ ਆ ਕੋਲੇ ਹੀ, ਪਰਲੀ ਟੈਂਕੀ ਭਰਦੇ ਆ ਉਹ। ਸਾਹਿਬ ਕੀ ਕਰਦਾ ਪੁੱਤ? ਟਰੈਕਟਰ ਚਲਾਉਣਾ? ਚਲਾ ਲਾ ਟਰੈਕਟਰ। ਟਰੈਕਟਰ ਦਾ ਸ਼ੌਕੀਨ ਆ ਯਾਰ ਬਹੁਤ ਇਹ। ਜੇ ਐਂ ਬਿਠਾਦਾ ਠੀਕ ਹੈ, ਨਹੀਂ ਕਹੂਗਾ ਫੋਨ ਤੇ ਦਿਖਾਓ, ਫਿਰ ਫੋਨ ਨੂੰ ਚੁੰਬੜ ਜਾਂਦਾ। ਹੋਵੇ ਵੀਰਾ, ਵੀਰਾ ਕਿੱਥੇ ਸਾਹਿਬ? ਹੂੰ ਵੀਰਾ ਕਿੱਥੇ ਹੈ? ਦੱਸ ਵੀਰਾ ਕਿੱਥੇ ਹੈ? ਹੂੰ ਵੀਰਾ ਹੋ ਜਾਂਦਾ ਕੰਮ ਕਰਦਾ।
ਹਾਂਜੀ ਦੋਸਤੋ, ਹੁਣ ਆਪਣੇ ਦਿਨ ਦੇ ਸਾਰੇ ਕੰਮ ਧੰਦੇ ਹੋ ਗਏ ਕਲੀਅਰ ਤੇ ਹੁਣ ਆਪਾਂ ਨਹਾ ਧੋ ਕੇ ਰੋਟੀ ਖਾ ਲਈ ਤੇ ਆਪਾਂ ਨੂੰ ਸੁਬਾਹ ਚਾਹੀਦਾ ਸੀਗਾ ਪਾਣੀ। ਤੇ ਪਹਿਲਾਂ ਕਹਿੰਦੇ ਸੀ ਕੈਂਪਰ ਵਾਲਾ ਮੰਗਾ ਲੈਂਦੇ ਆ, ਤੇ ਫਿਰ ਉਹ ਠੀਕ ਨਹੀਂ ਆਇਆਗਾ, ਗੱਲ ਹੋਈ ਨਹੀਂ ਉਹਨਾਂ ਨਾਲ। ਤੇ ਫਿਰ ਹੁਣ ਆਪਾਂ ਬੋਤਲਾਂ ਹੀ ਕਹਿੰਦੇ ਨਿੱਕੀਆਂ ਲੈ ਆਉਂਦੇ ਆ, ਚੱਲ ਸੌ ਕੁ ਬੋਤਲ। ਤੇ ਉਹ ਸੇਠ ਨੂੰ ਲਾਇਆ ਸੀ ਫੋਨ ਇੱਥੇ ਪਿੰਡ ਹੀ ਤੇ ਕਰਿਆਨੇ ਵਾਲੇ ਨੂੰ, ਤੇ ਕਹਿੰਦਾ ਵੀ ਆ ਜਾਓ ਲੈ ਜਾਓ। ਤੇ ਹੁਣ ਆਪਾਂ ਲੈ ਆਈਏ ਭੱਜ ਕੇ ਆ ਕੇ। ਤੇ ਸਾਹਿਬ ਸਿੰਘ ਖੇਡੀ ਜਾਂਦਾ ਸੀ ਤੇ ਮੈਂ ਵਿਛਾ ਕੇ ਜੇ ਆਇਆ ਹੂੰ ਤਾਂ ਮੈਨੂੰ ਉਹਨੇ ਆਉਣ ਨਹੀਂ ਦੇਣਾ ਸੀ। ਹੁਣ ਅਸੀਂ ਚੱਲੇ ਸੀ, ਲੈ ਆਈਏ ਚਲੋ, ਫਿਰ ਆ ਕੇ ਦੇਖਦੇ ਹਾਂ ਕੀ ਬਣਦਾ ਰੌਣਕਾਂ। ਇੱਕ ਤਾਂ ਵਿਆਹ ਸ਼ਾਦੀ ਦੇ ਵਿੱਚ ਨਾ ਸਾਧਨ ਜਿਹਨੂੰ ਵੀ ਕਹੀਦਾ ਯਾਰ ਆਹ ਲਾ ਸਾਧਨ ਨੂੰ, ਤੇ ਉਲਟਾ ਪੁਲਟਾ ਲਾ ਦਿੰਦਾ। ਗੱਡੀ ਵੀ ਦੂਜੀ ਵਿਚਾਲੇ ਖੜੀ ਹੈ, ਟਰੈਕਟਰ ਟਰਾਲੀ ਵੀ ਵਿਚਾਲੇ ਖੜੇ ਆ, ਹਨਾ। ਤੇ ਜਿੱਥੇ ਲੋਟ ਆਉਂਦਾ ਉੱਥੇ ਹੀ ਲਾ ਦਿੰਦਾ ਅਗਲਾ।
ਪਾਈ ਫਿਰਦਾ।
ਇਹਦੇ ਡੇੜੇ ਤੇ ਪਾਇਆ ਹੋਵੇ ਉਹਦੇ ਤੇ ਕੜਾ ਐਡਾ ਹੈ। ਸਾਹਿਬ ਕਿੱਥੇ ਪੁੱਤ? ਵੀਰਾ ਕਿੱਥੇ ਹੈ ਦੱਸ? ਖੇਡਦਾ ਉਹ ਵੇ ਵੀਰਾ ਖੇਡੀ ਜਾਂਦਾ।
ਵੀਰਾ ਵੀ ਤਾਂ ਤੇਰਾ ਹੀ ਆ ਫਿਰ।
ਵੀਰੇ ਨਾਲ ਖੇਡ ਉੱਠ ਕੇ। ਵੀਰਾ ਵੀ ਤੇਰਾ ਹੀ ਹੈ, ਜੈ ਵੀਰ ਵੀਰਾ ਹੈ ਪੁੱਤ, ਜੈ ਵੀਰ ਹੈ, ਜੈ ਵੀਰ ਨਾਲ ਖੇਡ ਲਾ।
ਕੱਲ ਨੂੰ ਅੱਸੀ ਕਿਲੋ।
ਕੱਲ।